ਪੋਹ ਦਾ ਮਹੀਨਾ ਆਰੰਭ ਹੋ ਰਿਹਾ ਹੈ। ਆਪ ਸਭ ਨੂੰ ਪਤਾ ਹੈ ਕਿ ਪੋਹ ਦੇ ਉਹ ਦਿਨ ਜਿਨ੍ਹਾਂ ਦਿਨਾਂ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਨੰਦਗੜ੍ਹ ਦੇ ਕਿਲੇ ਨੂੰ ਛੱਡਦੇ ਆ, ਜਿਨ੍ਹਾਂ ਦਿਨਾਂ ਵਿੱਚ ਸਰਸਾ ਨਦੀ ਤੇ ਪਰਿਵਾਰ ਵਿਛੋੜੇ ਹੁੰਦੇ ਆ, ਜਿਨ੍ਹਾਂ ਦਿਨਾਂ ਵਿੱਚ ਚਮਕੌਰ ਦੀ ਯੁੱਧ ਵਿੱਚ ਹਜ਼ੂਰ ਦੇ ਤਿੰਨ ਪਿਆਰੇ, ਦੋ ਸਾਹਿਬਜ਼ਾਦੇ ਤੇ ਜਾਨ ਤੋਂ ਪਿਆਰੇ ਹੋਰ ਸਿੱਖ ਸ਼ਹਾਦਤਾਂ ਦਾ ਜਾਮ ਪੀਂਦੇ ਆ, ਜਿਨ੍ਹਾਂ ਦਿਨਾਂ ਵਿੱਚ ਨਗਨ ਚਰਨ ਹਜ਼ੂਰ ਚੱਲ ਰਹੇ ਆ, ਘੋੜਾ ਜੋੜਾ ਤੋੜਾ ਪਰਿਵਾਰ ਕੁਝ ਵੀ ਨਹੀਂ, ਟਿੰਡ ਦਾ ਸਰਾਣਾ ਕਰਕੇ ਪਿਆਰੇ ਮਿੱਤਰ ਦਾ ਸ਼ੁਕਰਾਨਾ ਕਰ ਰਹੇ ਆ, ਜਿਨ੍ਹਾਂ ਦਿਨਾਂ ਵਿੱਚ ਸਨਮਾਨਯੋਗ ਮਾਤ ਗੁਜਰੀ ਜੀ ਲਾਲਾ ਨੂੰ ਠੰਡੇ ਬੁਰਜ 'ਚ ਲੈ ਕੇ ਬੈਠੇ ਆ।